ਸਾਡੇ ਧਾਰਮਿਕ ਸਥਾਨਾਂ ਦੇ ਉੱਤੇ ਇਹੋ ਜਿਹੀ ਚੀਜ਼ਾਂ ਹੋਈਆਂ ਜਿਹੜਾ ਕੋਈ ਵੀ ਨਾਨਕ ਨਾਮ ਲੇਵਾ ਦੁਨੀਆ ਦੇ ਕਿਸੇ ਕੋਨੇ 'ਚ ਪੀੜ੍ਹੀ ਦਰ ਪੀੜ੍ਹੀ ਜਿਹੜੇ ਸਾਡੇ ਉੱਤੇ ਇਹ ਅਤਿਆਚਾਰ ਹੋਇਆ, ਜਿਹੜੀ ਬੇਇਨਸਾਫੀ ਹੋਈ, ਉਹ ਕੋਈ ਸਿੱਖ ਭੁੱਲ ਨਹੀਂ ਸਕਦਾ। ਭਾਵੇਂ ਸਾਡੇ ਗੁਰੂ ਧਾਮਾਂ ਦੇ ਉੱਤੇ ਹਮਲੇ ਟੈਂਕਾਂ ਤੋਪਾਂ ਨਾਲ ਕੀਤੇ ਗਏ, ਉੱਥੇ ਵਿਰਾਜਮਾਨ ਗੁਰੂ ਸਾਹਿਬ ਦੇ ਉੱਤੇ ਗੋਲੀਆਂ ਨਾਲ ਛੱਲੀ ਕੀਤਾ ਗਿਆ, ਜਾਂ ਉੱਥੇ ਬੇਕਸੂਰ ਜਿਹੜੇ ਨਤਮਸਤਕ ਹੋਣ ਆਏ ਸੀ ਵੱਡੀ ਗਿਣਤੀ 'ਚ ਜਿਹੜਾ ਉਹਨਾਂ ਦੇ ਕਤਲ ਕੀਤਾ ਗਿਆ। ਲੇਕਿਨ ਜਿੱਥੇ ਸਿੱਖ ਪੰਥ ਇਸ ਵੱਡੇ ਹਾਦਸੇ ਦੇ ਨਾਲ ਹਿੱਲ ਕੇ ਰਹਿ ਗਿਆ ਸੀ, ਉਹਦੇ ਕੁਝ ਹੀ ਸਮਾਂ ਬਾਅਦ, ਕੁਝ ਮਹੀਨਿਆਂ ਬਾਅਦ ਇੱਕ ਇਹੋ ਜਿਹੀ ਨਸਲਕੁਸ਼ੀ ਕਾਂਗਰਸ ਸਰਕਾਰ, ਕਾਂਗਰਸ ਪ੍ਰਧਾਨ ਮੰਤਰੀ ਉੱਤੇ ਸਮੂਹ ਦੇਸ਼ ਵਿੱਚ ਜਿੱਥੇ ਵੀ ਸਿੱਖ ਦਸਤਾਰ ਨਜ਼ਰ ਆਉਂਦੀ ਸੀ, ਉੱਥੇ ਲੋਕਾਂ ਨੂੰ ਭੜਕਾਇਆ ਗਿਆ ਕਿ ਇਸ ਦਸਤਾਰ ਜਿੱਥੇ ਦਿਸੇ ਉਹਨੂੰ ਕਤਲ ਕੀਤਾ ਜਾਏ। ਤੇ ਬੇਰਹਿਮੀ ਦੇ ਨਾਲ, ਮੈਂ ਤਾਂ ਦਿੱਲੀ ਵਿੱਚ ਆਪ ਮੇਰਾ ਜੰਪਲ ਉੱਥੇ ਦਾ ਹੈਗਾ, ਕਿ ਕੀ ਸਾਡੇ ਉੱਤੇ ਬੀਤੀ ਉਹ ਮੈਂ ਆਪ ਆਪਣੀ ਅੱਖਾਂ ਨਾਲ ਦੇਖਿਆ, ਤੇ ਮੈਂ ਇਸ ਗੱਲ ਨੂੰ ਕਦੇ ਭੁੱਲ ਵੀ ਨਹੀਂ ਸਕਦੀ ਕਿ ਕਿਵੇਂ ਬੇਕਸੂਰਾਂ ਨੂੰ ਮਾਵਾਂ ਦੀ ਗੋਦੀਆਂ ਤੋਂ, ਭਾਵੇਂ ਨਿੱਕੇ ਬੱਚੇ ਹੋਣ, ਭਾਵੇਂ ਪਰਿਵਾਰ ਦੇ ਚਾਰ ਛੇ ਜੀ ਭਰਾ ਹੋਏ, ਪਿਤਾ ਹੋਏ, ਪਤੀ ਹੋਏ, ਦਾਦਾ, ਤਾਇਆ, ਚਾਚਾ, ਜੋ ਵੀ ਹੋਏ, ਉਹਨਾਂ ਦੇ ਸਾਹਮਣੇ ਗਲਾਂ 'ਚ ਟਾਇਰ ਪਾ ਕੇ ਸਾਹਮਣੇ ਸਾੜਿਆ ਗਿਆ, ਮੂੰਹ 'ਚ ਤੇਲ ਪਾ ਪਾ ਕੇ ਇੱਕ ਇੱਕ ਘਰ ਨੂੰ ਲੱਭ ਲੱਭ ਕੇ। ਤੇ ਉਹ ਕਾਂਗਰਸੀ ਆਗੂ ਜਿਨ੍ਹਾਂ ਨੇ ਇਹ ਸਾਰਾ ਕੁਝ ਕਰਾਇਆ, ਚੌਂਤੀ ਸਾਲ ਤਾਈਂ ਜਿਹੜੀ ਵੀ ਸਰਕਾਰਾਂ ਆਂਦੀਆਂ ਸੀ, ਕਿਸੇ ਨੇ ਸਿੱਖ ਕੌਮ ਨੂੰ ਇਨਸਾਫ ਦੇਣ ਵਾਸਤੇ ਕੁਝ ਵੀ ਨਹੀਂ ਕੀਤਾ। ਜਿਵੇਂ ਸਮਾਂ ਵੱਧਦਾ ਗਿਆ, ਸਾਡੀ ਉੱਤੇ ਕੀਤੀ ਹੋਈ ਇਸ ਬੇਇਨਸਾਫੀ ਦੇ ਕਾਰਨ ਰੋਸ ਤੇ ਨੌਜਵਾਨਾਂ ਦੇ ਵਿੱਚ ਗੁੱਸਾ ਵੱਧਦਾ ਗਿਆ, ਜਿਹਦੇ ਕਰਕੇ ਕਈ ਲੋਕਾਂ ਨੇ ਫਾਇਦਾ ਲੈ ਕੇ ਸਿੱਖ ਕੌਮ ਨੂੰ ਹੋਰ ਭੜਕਾਇਆ। ਲਗਾਤਾਰ ਮੈਂ ਇੱਥੇ ਸ਼ੁਕਰਾਨਾ ਕਰਦੀ ਹਾਂ ਐਸਜੀਪੀਸੀ ਦਾ, ਡੀਜੀਐਮਸੀ ਦਾ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਮੂਹ ਲੀਡਰਸ਼ਿਪ ਚੌਂਤੀ ਸਾਲਾਂ ਤੋਂ ਜਿਹੜੀ ਵੀ ਆਈ, ਜੇ ਚੌਂਤੀ ਸਾਲ ਤੋਂ ਇਹ ਲੜਾਈ ਜ਼ਿੰਦਾ ਰਹੀ, ਇਹ ਦੇਣ ਸ਼੍ਰੋਮਣੀ ਅਕਾਲੀ ਦਲ ਦੀ ਤੇ ਐਸਜੀਪੀਸੀ ਦੇ ਤੇ ਡੀਜੀਐਮਸੀ, ਜਿਨ੍ਹਾਂ ਨੇ ਇਸ ਗੱਲ ਨੂੰ, ਜਿੱਥੇ ਕਾਂਗਰਸੀ ਤਾਂ ਕਹਿਣ ਲੱਗ ਗਏ ਰਾਹੁਲ ਗਾਂਧੀ ਵਰਗੇ ਕਿ ਇਹਦੇ ਵਿੱਚ ਕਾਂਗਰਸੀਆਂ ਦਾ ਹੱਥ ਹੀ ਨਹੀਂ ਸੀਗਾ, ਕਿਸੇ ਹੋਰ ਪਾਰਟੀ ਨੇ ਨਹੀਂ ਅੱਗੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਨੇ ਇਹ ਲੜਾਈ ਲੜੀ। ਚੌਂਤੀ ਸਾਲ ਕਚਹਿਰੀਆਂ 'ਚ, ਸੜਕਾਂ 'ਚ, ਗਰੀਬਾਂ ਦੇ ਨਾਲ ਉਹ ਇੱਕ ਵਿਧਵਾ ਕਾਲੋਨੀ ਪੂਰੀ ਇੰਨੀ ਸਾਰੀ ਜਿਹੜੀ ਮੇਰੀ ਭੈਣਾਂ ਵਿਧਵਾ ਹੋ ਗਈ, ਪਰਮਾਤਮਾ ਦਾ ਸ਼ੁਕਰਾਨਾ ਕਰਦੀ ਅੱਜ ਮੈਂ ਇੱਥੇ ਖੜੋ ਖੜ ਕੇ ਇਹ ਗੱਲ ਕਹਿ ਸਕਦੀ ਹਾਂ, ਕਿਉਂਕਿ ਤਿੰਨ ਮਹੀਨੇ ਮੈਂ ਕੈਂਪਾਂ 'ਚ ਕੰਮ ਕੀਤਾ ਤੇ ਮੈਂ ਦੇਖਿਆ ਕਿ ਭੈਣਾਂ ਦੇ ਨਾਲ ਕੀ ਕੀਤਾ ਗਿਆ ਸੀ। ਬਲਾਤਕਾਰ ਤਾਂ ਅੱਡ ਗੱਲ ਹੈਗੀ, ਲੇਕਿਨ ਜਿਹਦਾ ਸਾਰਾ ਪਰਿਵਾਰ ਮਿਟ ਜਾਏ, ਜਿਹਦਾ ਘਰ ਜਲ ਜਾਏ, ਉਹ ਕਿੱਥੇ ਜਾਣਗੀਆਂ? ਕੋਈ ਜਾਣ ਦੀ ਥਾਂ ਨਹੀਂ। ਤੇ ਸਰਕਾਰ ਨੇ ਇੱਕ ਵਿਧਵਾ ਕਾਲੋਨੀ ਸੱਜਣ ਕੁਮਾਰ ਦੇ ਨਾਲ ਮਿਲਦੀ ਹੋਈ ਕੰਧ ਦੇ ਸਾਹਮਣੇ ਵਸਾਤਾ ਕਿ ਜੇ ਕਿਸੇ ਗਰੀਬ ਭੈਣ ਨੇ ਇਸ ਕਤਲੇਆਮ ਦੇ, ਜਿੱਥੇ ਹਜ਼ਾਰਾਂ ਦੀ ਗਿਣਤੀ 'ਚ ਹੋਈ ਸੀ, ਮੇਰਾ ਖਿਆਲ ਤਿੰਨ ਚਾਰ ਸੌ ਐਫ ਆਈ ਆਰ ਦਰਜਾ ਹੋਈਆਂ, ਜਿਨ੍ਹਾਂ ਨੂੰ ਵੀ ਬੰਦ ਕਰਾਤਾ, ਡਰਾ ਕੇ, ਧਮਕਾ ਕੇ, ਸਭ ਕੁਝ ਕਰਕੇ।
ਲੇਕਿਨ ਇਸ ਕੌਮ ਨੇ ਇਸ ਲੜਾਈ ਨੂੰ ਜ਼ਿੰਦਾ ਰੱਖਿਆ।
ਕੀ ਕੀ ਕਾਰਨ ਮੰਨਦੇ ਹੋ
ਇੱਕ ਫੂਲਕਾ ਜੀ ਵੱਲੋਂ
ਅੱਜ ਅੱਜ ਸਾਡੀ ਸਰਕਾਰ ਜਦ ਬਣੀ ਦਿੱਲੀ ਵਿੱਚ, ਮੋਦੀ ਸਾਹਿਬ ਨੂੰ ਕਹਿ ਕੇ badal ਸਾਹਿਬ ਨੇ ਇੱਕ ਸਪੈਸ਼ਲ ਐਸਆਈਟੀ ਬਣਾਈ।
ਤੁਸੀਂ ਜਿਸ ਨੂੰ ਲੈ ਕੇ ਵੀ ਇਸ ਦੇਰੀ ਨੂੰ ਲੈ ਕੇ?
ਉਸ ਐਸਆਈਟੀ ਨੇ ਸਾਲ ਦੇ ਅੰਦਰ, ਜਿਹੜੀ ਕਾਂਗਰਸ ਸਰਕਾਰ ਕਹਿੰਦੀ ਰਹੀ ਕੋਈ ਸਬੂਤ ਨਹੀਂ ਹੈ, ਬੰਦ ਕਰ ਦਿਓ ਉਹਨਾਂ ਦੀ ਸੀਬੀਆਈ ਕਹਿੰਦੀ ਰਹੀ, ਲੇਕਿਨ ਅਦਾਲਤ ਕਹਿੰਦੀ ਰਹੀ, ਜਿਹੜਾ ਸਾਰੀ ਦੁਨੀਆ ਨੂੰ ਪਤਾ ਸੀ ਕਿ ਸਬੂਤ ਬਹੁਤ ਸਾਰਾ, ਬੰਦ ਨਹੀਂ ਹੋ ਸਕਦੇ ਕੇਸ। ਅੱਜ ਉਸ ਐਸਆਈਟੀ ਨੇ ਸਾਲ ਦੇ ਅੰਦਰ ਜਿਹੜੇ ਲੋਕਾਂ ਨੇ ਗਵਾਹੀਆਂ ਦਿੱਤੀਆਂ, ਉਹਨਾਂ ਦੇ ਟ੍ਰਾਇਲ ਕੀਤਾ ਤੇ ਸਾਲ ਦੇ ਅੰਦਰ ਉਹੀ ਸਬੂਤ ਜਿਹਨੂੰ ਕਾਂਗਰਸ ਦਬਾਉਂਦੀ ਸੀ, ਉਸ ਸਬੂਤਾਂ ਦੇ ਆਧਾਰ 'ਤੇ ਇੱਕ ਨੂੰ ਫਾਂਸੀ ਦੀ ਸਜ਼ਾ, ਇੱਕ ਨੂੰ ਉਮਰ ਕੈਦ ਦੀ ਸਜ਼ਾ। ਤੇ ਅੱਜ ਮੈਂ ਮਾਨਯ ਅਦਾਲਤ ਦਾ ਸ਼ੁਕਰਾਨਾ ਕਰਦੀ, ਹਾਈ ਕੋਰਟ ਨੇ ਜਿਹੜੇ ਵੱਡੇ ਮਗਰਮੱਛਾਂ ਦਾ ਮੈਂ ਜ਼ਿਕਰ ਕਰਦੀ ਰਹੀ ਕਿ ਇਹ ਬਿਲਕੁਲ ਉੱਪਰ ਤਾਈਂ, ਜਿਹੜਾ ਕਹਿੰਦਾ ਸੀ ਧਰਤੀ ਹਿਲੂਗੀ, ਪ੍ਰਧਾਨ ਮੰਤਰੀ ਕਹਿੰਦਾ ਸੀ ਨਾ, ਜਦ ਵੱਡਾ ਦਰਖਤ ਗਿਰਦਾ ਤੇ ਧਰਤੀ ਤਾਂ ਮਾੜੀ ਮੋਟੀ ਹਿੱਲਦੀ ਹੈ। ਜਦੋਂ ਤਾਈਂ ਜਦ ਇਹ ਮੁੱਖ ਪ੍ਰਧਾਨ ਮੰਤਰੀ ਦੀ ਸਹੁੰ ਨਹੀਂ ਚੱਕੀ, ਉਨੀ ਦੇਰ ਧਰਤੀ ਨਹੀਂ ਹਿੱਲੀ। ਜਦ ਰਾਜੀਵ ਗਾਂਧੀ ਨੇ ਸਹੁੰ ਚੱਕ ਲਈ ਤਾਂ ਧਰਤੀ ਹਿਲਣ ਲੱਗ ਗਈ ਤੇ ਸਿੱਖ ਮਰਨ ਲੱਗ ਗਏ। ਜਦ ਰਾਜੀਵ ਗਾਂਧੀ ਦਾ ਉਹਦੀ ਉਹਦਾ ਮੋਦੀ ਮੌਤ ਹੋਈ, ਜਦੋਂ ਮਾਰੇ ਗਏ, ਤੇ ਕੀ ਕਿਸੇ ਤਮਿਲਨਾਡੂ 'ਚ ਕੋਈ ਧਰਤੀ ਹਿਲੀ ਸੀ? ਕਿਉਂ ਨਹੀਂ ਹਿਲੀ?
ਜ਼ਿੰਮੇਵਾਰ ਕਿਸ ਨੂੰ ਠਹਿਰਾ ਰਹੇ ਹੋ ਤੁਸੀਂ ਇਸ ਨੂੰ ਦੇਰੀ ਨੂੰ ਲੈ ਕੇ?
ਜਿਨ੍ਹਾਂ ਨੇ ਅਦਾਲਤ ਨੇ ਜ਼ਿੰਮੇਵਾਰ ਠਹਿਰਾਇਆ, ਜਿਹੜਾ ਇੱਕ ਇੱਕ ਸਿੱਖ ਜਾਣਦਾ ਹੈ, ਜਿਸ ਅਦਾਲਤ ਨੇ, ਹਾਈ ਕੋਰਟ ਨੇ ਲਿਖ ਕੇ ਦਿੱਤਾ ਕਿ ਇਹ ਸਿਆਸੀ ਪਾਰਟੀ ਨੇ ਇਹਨਾਂ ਨੂੰ ਬਚਾਉਂਦੇ ਰਹੇ ਚੌਂਤੀ ਸਾਲਾਂ 'ਚੋਂ, ਅੱਜ ਜੇ ਜੇਲ੍ਹ ਤੋਂ ਬਾਹਰ ਸੱਜਣ ਕੁਮਾਰ ਘੁੰਮ ਰਿਹਾ ਹੈਗਾ, ਇਹ ਉਸ ਸਿਆਸੀ ਪਾਰਟੀ ਦੇ ਦੇਣ ਹੈਗੀ ਜਿਸ ਪਾਰਟੀ ਤੋਂ ਇਹ ਆਉਂਦਾ ਹੈਗਾ।
ਨਹੀਂ, ਇੱਕ ਬੇਅਦਬੀ ਨੂੰ ਮਾਮਲੇ
ਪੋਲੀਟੀਕਲ ਪੇਟਰਨੇਜ ਸਿੱਧਾ ਅਦਾਲਤ ਨੇ ਲਿਖਤਾ। ਤੇ ਜਦ ਅਦਾਲਤ ਨੇ ਲਿਖਤਾ ਕਿ ਕਾਂਗਰਸ ਪਾਰਟੀ ਜ਼ਿੰਮੇਵਾਰ ਸੀ, ਤੇ ਤੁਸੀਂ ਦੇਖੋ ਇਹਦੇ ਬਾਵਜੂਦ ਨਾ ਸੱਜਣ ਕੁਮਾਰ ਨੂੰ ਕਾਂਗਰਸ ਨੇ, ਰਾਹੁਲ ਗਾਂਧੀ ਨੇ, ਸੋਨੀਆ ਗਾਂਧੀ ਨੇ ਕੱਢਿਆ, ਨਾ ਜਗਦੀਸ਼ ਟਾਈਟਲਰ ਨੂੰ ਕੱਢਿਆ, ਬਲਕਿ ਜਦ ਸਜ਼ਾ ਦੇ ਰਹੀ ਸੀ ਕਾਂਗਰਸ ਪਾਰਟੀ ਦੇ ਇਸ ਲੀਡਰ ਨੂੰ ਕਹਿ ਕੇ ਕਿ ਕਾਂਗਰਸ ਨੇ ਬਚਾਇਆ, ਇਹ ਕਾਂਗਰਸ ਇੱਕ ਹੋਰ ਕਸੂਰਵਾਰ ਕਮਲਨਾਥ ਨੂੰ ਸਹੁੰ ਚੁਕਾ ਰਿਹਾ ਸੀ, ਅੱਜ ਵੀ ਬਚਾਉਂਦਾ ਹੋਏ। ਇਹ ਕਾਂਗਰਸ ਦੀ ਹਕੀਕਤ ਤੇ ਸੱਚਾਈ ਹੈ। ਤੇ ਇਹ ਦੇਖੋ ਜਿਹੜੇ ਸਾਡੇ ਲੀਡਰ ਜਿਹੜੇ ਸਾਨੂੰ ਉਂਗਲਾਂ ਚੱਕਦੇ ਨੇ, ਆਪਣੀ ਕੁਰਸੀ ਦੇ ਨਾਲ ਚਿੰਬੜਨ ਵਾਸਤੇ ਇੱਕ ਬੰਦੇ ਨੇ ਮੂੰਹ ਨਹੀਂ ਖੋਲਿਆ, ਨਾ ਵਿਰੋਧੀ ਪਾਰਟੀ 'ਚ ਮੂੰਹ ਖੋਲਿਆ, ਨਾ ਜਿਹੜੇ ਆਪਣੇ ਆਪ ਨੂੰ ਧਰਮ ਦੇ ਆਗੂ ਕਹਿੰਦੇ ਨੇ ਬਰਗਾੜੀ 'ਚ ਬੈਠੇ, ਨਾ ਉਹਨਾਂ ਨੇ ਕਿਸੇ ਨੇ ਮੂੰਹ ਖੋਲਿਆ। ਤੇ captain ਸਾਹਿਬ ਦਾ ਤਾਂ ਕੀ ਕਹੀਏ, ਉਹ ਤਾਂ ਕਲੀਨ ਚਿੱਟ ਦਿੰਦੇ ਫਿਰਦੇ ਨੇ।
ਇੱਕ ਬੇਅਦਬੀ ਮਾਮਲੇ ਜੋਰਾ ਸਿੰਘ ਮਾਨ ਦੀ ਰਿਪੋਰਟ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਚਲੋ ਜੀ, thank you ਵੀਰ ਜੀ।
ਤੁਹਾਡੇ ਤੇ ਐਲੀਗੇਸ਼ਨ ਲਾਏ ਪੰਜਾਬ ਸਰਕਾਰ ਤੇ।
ਦੇਖਿਓ, ਅੱਜ ਜਿਹਨਾਂ ਜਿਸ ਚੀਜ਼ ਵਾਸਤੇ ਅਸੀਂ ਇੱਥੇ ਇਕੱਠੇ ਹੋਏ ਆ, ਤੁਸੀਂ ਕਿਹੜੀ ਰਿਪੋਰਟ ਦੀ ਗੱਲ ਕਰ ਰਹੇ ਹੋ? ਮੈਂ ਉਹਨਾਂ ਤੇਰਾਂ ਰਿਪੋਰਟਾਂ ਦੀ ਗੱਲ ਕਰਨਾ ਚਾਹੁੰਦੀ ਹਾਂ ਜਿੱਥੇ ਉਹਨਾਂ ਸਾਰਿਆਂ ਨੂੰ ਕਲੀਨ ਚਿੱਟ ਦੇ ਕੇ ਇੱਕ ਦੇ ਬਾਅਦ ਇੱਕ ਦੇ ਬਾਅਦ ਇੱਕ ਕਾਂਗਰਸ ਬਚਾਉਂਦੀ ਰਹੀ। ਤੁਸੀਂ ਉਹਦੀ ਗੱਲ ਕਿਉਂ ਨਹੀਂ ਕਰਦੇ? ਅੱਜ ਇੰਨੀ ਵੱਡੀ ਮਾਲਿਕ ਨੇ ਇੰਨੀ ਵੱਡੀ ਕਿਰਪਾ ਕੀਤੀ ਹੈ ਕਿ ਜਿਸ ਵਾਸਤੇ ਸਿੱਖ ਕੌਮ ਲੜਦੀ ਰਹੀ ਹੈ ਚੌਂਤੀ ਸਾਲਾਂ ਤੋਂ, ਪਹਿਲੀ ਵਾਰੀ ਸਾਨੂੰ ਸਾਡੇ ਥੋੜਾ ਮੋਟਾ ਜਿਹਾ ਸਕੂਨ ਮਿਲਿਆ ਕਿ ਇੱਕ ਵੱਡਾ ਮਗਰਮੱਛ ਅੰਦਰ ਗਿਆ ਹੈ। ਮੈਂ ਮਾਨਯੋਗ ਅਦਾਲਤ ਨੂੰ ਬੇਨਤੀ ਕਰਦੀ ਹਾਂ ਕਿ ਟਾਈਟਲਰ ਦੇ ਖਿਲਾਫ ਇੰਨੇ ਤਕੜੇ ਸਬੂਤ ਨੇ, ਜਿਹੜਾ ਕੇਜਰੀਵਾਲ ਡੇਢ ਸਾਲ ਉਹਨਾਂ ਦਾ ਸੱਚ ਝੂਠ ਦਾ ਟੈਸਟ ਕਰਾਉਣ ਵਾਸਤੇ ਮਸ਼ੀਨ ਖਰਾਬ ਹੈ, ਮਸ਼ੀਨ ਖਰਾਬ ਹੈ ਕਹਿੰਦਾ ਰਿਹਾ, ਅੱਜ ਗਵਾਹ ਨੇ ਦੇਤਾ ਕਿ ਕਿਵੇਂ ਟਾਈਟਲਰ ਦਾ ਕੀ ਰੋਲ ਸੀਗਾ। ਕਿਉਂ ਅਦਾਲਤ ਉਹਨੂੰ ਵੀ ਫੜ ਕੇ ਜੇਲ੍ਹ 'ਚ ਨਹੀਂ ਬੰਦ ਕਰਦੀ ਹੈ?
ਵੀ ਬਈ ਕਾਂਗਰਸ ਜ਼ਿੰਮੇ ਕਾਂਗਰਸ
ਕਮਲਨਾਥ ਦੇ ਖਿਲਾਫ ਇੰਨੇ ਵੱਡੇ ਸਬੂਤ ਨੇ, ਕਿਉਂ ਅਦਾਲਤ ਉਹਦੇ ਖਿਲਾਫ ਕੁਛ ਨਹੀਂ ਕਰਦੀ?
ਕਾਂਗਰਸ
ਤੇ ਇਹ ਜਿਹੜੀ ਸਾਰੀ ਕਮੇਟੀਆਂ ਬੈਠੀਆਂ ਹੋਈਆਂ ਨੇ, ਸਾਰੇ ਇਹ ਬਿਠਾਉਂਦੇ ਨੇ, ਇਹ ਇਹਦੇ ਬਾਰੇ ਕਿਉਂ ਨਹੀਂ ਕੁਝ ਬੋਲ ਰਹੇ ਨੇ?
ਇੱਕ ਫੂਲਕਾ ਜੀ ਦੇ ਸੰਗਠਨ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਪੁੱਛਦੀ ਹਾਂ ਹਰੇਕ ਕਾਂਗਰਸੀ ਨੂੰ ਤਾਂ ਹਰੇਕ ਆਮ ਆਦਮੀ ਦੇ ਲੀਡਰ ਨੂੰ, ਤੇ ਇਹ ਧਰਮ ਦੇ ਆਪਣੇ ਆਪ ਨੂੰ ਆਗੂ ਕਰਾਉਣ ਵਾਸਤੇ ਉਹ ਜਿਹੜੇ ਸਰਕਾਰੀ ਧਰਨਿਆਂ 'ਚ ਬਹਿੰਦੇ ਨੇ, ਅੱਜ ਸਾਰਿਆਂ ਨੇ ਚੁੱਪੀ ਕਿਉਂ ਧਾਰੀ ਹੋਈ ਹੈ? ਕਿਉਂ ਸਿਰਫ ਅਕਾਲੀ ਦਲ ਅਰਦਾਸ ਕਰਵਾ ਰਿਹਾ? ਕਿ ਇਹ ਸਿੱਖ ਕੌਮ ਦੀ ਗੱਲ ਨਹੀਂ ਹੈ? ਕਿ ਉਹ ਸਿੱਖ ਨਹੀਂ ਹੈਗੇ? ਲੇਕਿਨ ਕੀ ਅੱਜ ਸਿਆਸਤ ਉਹਨਾਂ ਵਾਸਤੇ ਜ਼ਿਆਦਾ ਕੀਮਤੀ ਹੋ ਗਈ ਹੈ ਸਿੱਖੀ ਤੋਂ? ਗੁਰੂ ਸਾਹਿਬ ਨੇ ਆਪਣਾ ਸਾਰਾ ਪਰਿਵਾਰ ਆਪਣਾ ਸਾਰਾ ਪਰਿਵਾਰ ਸਰਬੰਸ਼ ਨੂੰ ਗੁਰੂ ਸਾਹਿਬ ਨੇ ਕੁਰਬਾਨ ਕਰ ਦਿੱਤਾ ਸੀ ਇਨਸਾਫ ਵਾਸਤੇ ਤੇ ਇਹ ਸਿੱਖ ਕੌਮ ਦੀ ਚੜ੍ਹਦੀ ਕਲਾ ਵਾਸਤੇ।
ਇੱਕ ਫੂਲਕਾ ਜੀ ਫੂਲਕਾ ਜੀ ਦੇ ਸੰਗਠਨ ਬਾਰੇ ਕੀ ਕਹਿਣਾ ਚਾਹੋਗੇ? ਯਾਰ, ਕਿਉਂ ਪੁੱਠੇ ਸਵਾਲ ਕਰੀ ਜਾਂਦੇ? ਅੱਜ ਦਾ ਦਿਨ ਤਾਂ ਕੀ ਹੈ, ਅਰਦਾਸ ਕਿਹੜੇ ਦਿਨ ਦੀ ਹੈ?
ਅਸੀਂ ਆਪਣੀ ਕੁਰਸੀਆਂ ਕਰਕੇ ਮੂੰਹ ਨਹੀਂ ਖੋਲ ਸਕਦੇ।
ਜੀ ਬਈ, ਕਾਂਗਰਸ ਜ਼ਿੰਮੇਵਾਰ ਆ, ਪਰ ਆਪ ਵੀ ਨਹੀਂ ਬੋਲੀ ਇਸ ਮਾਮਲੇ 'ਚ ਹਜੇ ਤੱਕ
ਚਲੋ ਜੀ, thank you ਵੀਰ ਜੀ। ਚਲੋ ਜੀ।
ਉਹੀ ਤਾਂ ਮੈਂ ਦੇਖੋ, ਉਹੀ ਤਾਂ ਮੈਂ ਕਹੀ ਜਾ ਰਹੀ ਹਾਂ, ਕੇਜਰੀਵਾਲ ਨੇ ਬਚਾਉਣ ਵਾਸਤੇ ਡੇਢ ਸਾਲ ਸੱਚ ਝੂਠ ਦੀ ਟੈਸਟ ਦੀ ਮਸ਼ੀਨ, ਜਿਹੜੇ ਜਗਦੀਸ਼ ਟਾਈਟਲਰ ਦੇ ਖਿਲਾਫ ਗਵਾਹੀ ਦੇਣ ਨੂੰ ਤਿਆਰ ਸੀਗਾ, ਮਸ਼ੀਨ ਦਾ ਖਰਾਬ ਹੈ।
ਉਹਨਾਂ ਦਾ। ਹਾਂਜੀ।
ਐਸਆਈਟੀ ਬਣਾਈ, ਅੱਜ ਤਾਈਂ ਐਸਆਈਟੀ ਦਾ ਗਠਨ ਨਹੀਂ ਕੀਤਾ ਤੇ ਅੱਜ ਵੀ ਆਮ ਆਦਮੀ ਚੁੱਪ ਹੈਗੀ, ਕੁਝ ਨਹੀਂ ਕਹਿ ਰਹੀ। ਕੱਲ captain ਸਾਹਿਬ ਗਏ ਨੇ ਰਾਹੁਲ ਗਾਂਧੀ ਨੂੰ ਮਿਲਣ ਵਾਸਤੇ, ਕਿ ਰਾਹੁਲ ਗਾਂਧੀ ਨੇ ਮਿਲ ਕੇ captain ਸਾਹਿਬ ਨੇ ਕਿਹਾ ਕਿ ਤੁਸੀਂ ਕਿਉਂ ਸੱਜਣ ਕੁਮਾਰ ਨੂੰ ਨਹੀਂ ਕੱਢਿਆ, ਤੁਸੀਂ ਕਿਉਂ ਟਾਈਟਲਰ ਤੋਂ ਨਹੀਂ ਕੱਢਿਆ, ਤੁਸੀਂ ਅੱਜ ਤਾਈਂ ਕਿਉਂ ਕਮਲ ਕੀ ਸਿੱਖੀ ਦੀ ਕੋਈ ਗੱਲ ਕੀਤੀ? ਆਹੀ ਮੈਂ ਕਹਿਣਾ ਚਾਹੁੰਦੀ ਹਾਂ ਕਿ ਜਿਹੜੀ ਪਾਰਟੀ ਸਿੱਖਾਂ ਦੀ ਨੁਮਾਇੰਦੀ ਪਾਰਟੀ ਹੈ, ਜਿਹੜੀ ਲੜਦੀ ਹੈ ਸਿੱਖਾਂ ਵਾਸਤੇ, ਅੱਜ ਇਹ ਸਾਰੀ ਫੌਸਾਂ ਇਕੱਠੇ ਹੋ ਕੇ ਪਿਛਲੇ ਦੋ ਢਾਈ ਸਾਲਾਂ ਤੋਂ ਚਾਰ ਸਾਲਾਂ ਚ ਸਾਡੇ ਪੰਜਾਬ ਦੇ ਹਾਲਾਤ ਵਿਗਾੜ ਕੇ ਉਸ ਪਾਰਟੀ ਨੂੰ ਕਮਜ਼ੋਰ ਕਰਨ 'ਚ ਲੱਗੇ ਨੇ, ਉਸ ਅਕਾਲ ਤਖਤ ਨੂੰ ਕਮਜ਼ੋਰ, ਉਹ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ 'ਚ ਲੱਗੇ ਨੇ, ਕਿਉਂਕਿ ਅਸੀਂ ਸਿੱਖਾਂ ਦੀ ਗੱਲ ਕਰਦੇ ਆ, ਅਸੀਂ ਪੰਜਾਬ ਦੀ ਗੱਲ ਕਰਦੇ ਆ, ਤਾਂ ਅਸੀਂ ਲੜਦੇ ਆ।